ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਗੱਲ ਕਰਾਂਗੇ ਕਿ ਟਵਿਨ ਫਲੇਮ ਨੂੰ ਮਿਲਾਉਣ ਦੇ ਵਿੱਚ ਡਿਵਾਈਨ ਆਪਣਾ ਕਿਵੇਂ ਰੋਲ ਅਦਾ ਕਰਦਾ ਹੈ। ਅੱਜ ਅਸੀਂ ਇੱਕ ਡੂੰਘੇ ਅਤੇ ਬਹੁਤ ਹੀ ਰੂਹਾਨੀ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਤੁਸੀਂ ਕਦੇ ਸੋਚਿਆ ਹੈ ਕਿ ਕੁਝ ਰੂਹਾਂ ਇੱਕ ਦੂਜੇ ਨਾਲ ਇੰਨੀਆਂ ਸਟਰੋਂਗਲੀ ਕਨੈਕਟਡ ਕਿਵੇਂ ਹੁੰਦੀਆਂ ਨੇ? ਕਿਉਂ ਉਹਨਾਂ ਦੀਆਂ ਐਨਰਜੀਸ ਹਮੇਸ਼ਾ ਮਿਲਦੀਆਂ ਨੇ, ਭਾਵੇਂ ਦੂਰੀ ਕਿੰਨੀ ਵੀ ਹੋਵੇ? ਇਹ ਕਨੈਕਸ਼ਨ ਕੋਈ ਆਰਡੀਨਰੀ ਕਨੈਕਸ਼ਨ ਨਹੀਂ, ਬਲਕਿ ਇਹ ਹੁੰਦਾ ਹੈ ਟਵਿਨ ਫਲੇਮ ਕਨੈਕਸ਼ਨ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਟਵਿਨ ਫਲੇਮ ਮਿਲਦੇ ਕਿਵੇਂ ਨੇ? ਉਹਨਾਂ ਨੂੰ ਇਕੱਠਾ ਕਰਦਾ ਕੌਣ ਹੈ? ਜਵਾਬ ਸਿਰਫ ਇੱਕ ਹੀ ਹੈ, divine power. Twin flame basically ਇੱਕ ਰੂਹ ਦੀਆਂ ਦੋ ਅੱਧੀਆਂ ਹੁੰਦੀਆਂ ਹਨ। ਜਦੋਂ ਇਹ ਰੂਹ ਧਰਤੀ ਤੇ ਆਉਂਦੀ ਹੈ ਤਾਂ ਕਈ ਵਾਰ ਉਹ ਵੱਖ-ਵੱਖ ਸਰੀਰਾਂ ਵਿੱਚ ਜਨਮ ਲੈਂਦੀ ਹੈ ਤਾਂ ਕਿ ਵੱਖ-ਵੱਖ ਐਕਸਪੀਰੀਅੰਸ ਲੈ ਸਕਣ। ਇਹ ਦੋ ਅੱਧੀਆਂ ਇੱਕ ਦੂਜੇ ਨਾਲ ਮਿਲਦੀਆਂ ਨੇ ਤਾਂ ਉਹਨਾਂ ਨੂੰ ਇਹ ਕੰਪਲੀਟਨੈਸ ਮਹਿਸੂਸ ਹੁੰਦੀ ਹੈ, ਜਿਵੇਂ ਕਿ ਉਹਨਾਂ ਨੇ ਆਪਣਾ ਘਰ ਲੱਭ ਲਿਆ ਹੋਵੇ। ਪਰ ਮਿਲਣਾ ਇੰਨਾ ਈਜ਼ੀ ਨਹੀਂ ਹੁੰਦਾ। ਲਾਈਫ ਦੀ ਜਰਨੀ ਵਿੱਚ ਬਹੁਤ ਸਾਰੇ ਚੈਲੰਜਸ, ਕਾਰਮਿਕ ਲੈਸਨ ਅਤੇ ਹੀਲਿੰਗ ਦੀ ਲੋੜ ਹੁੰਦੀ ਹੈ। ਇੱਥੇ ਡਿਵਾਈਨ ਦਾ ਰੋਲ ਸ਼ੁਰੂ ਹੋ ਜਾਂਦਾ ਹੈ। ਟਵਿਨ ਫਲੇਮ ਦਾ ਮਿਲਾਪ ਕੋਈ ਐਕਸੀਡੈਂਟ ਨਹੀਂ ਹੁੰਦਾ, ਇਹ ਪਹਿਲਾਂ ਹੀ ਸੋਲ ਕੰਟਰੈਕਟ ਵਿੱਚ ਲਿਖਿਆ ਹੁੰਦਾ ਹੈ। ਡਿਵਾਈਨ ਹਰ ਰੂਹ ਨਾਲ ਇੱਕ ਯੋਜਨਾ ਬਣਾਉਂਦਾ ਹੈ, ਕਿਹੜੇ ਐਕਸਪੀਰੀਅੰਸ ਲੈਣੇ ਨੇ, ਕਿਹੜੀਆਂ ਸਿੱਖਿਆਵਾਂ ਸਿੱਖਣੀਆਂ ਨੇ ਅਤੇ ਕਦੋਂ ਆਪਣੀ ਦੂਜੀ ਅੱਧੀ ਨਾਲ ਮਿਲਣਾ ਹੈ। ਕਈ ਵਾਰ ਇਹ ਮਿਲਾਪ ਛੋਟੀ ਉਮਰ ਵਿੱਚ ਵੀ ਹੋ ਜਾਂਦਾ ਹੈ, ਕਈ ਵਾਰ ਲਾਈਫ ਦੇ ਬਹੁਤ ਲੇਟ ਸਟੇਜ ਤੇ, ਪਰ Divine Timing ਹਮੇਸ਼ਾ ਪਰਫੈਕਟ ਹੁੰਦੀ ਹੈ। ਇਸ ਸੋਲ ਕੰਟਰੈਕਟ ਦੇ ਰਾਹੀਂ ਦੋਵੇਂ ਰੂਹਾਂ ਇੱਕ ਦੂਜੇ ਦੀ ਸਪਿਰਚੁਅਲ ਗਰੋਥ ਵਿੱਚ ਹੈਲਪ ਕਰਦੀਆਂ ਨੇ। ਟਵਿਨ ਫਲੇਮ ਹਮੇਸ਼ਾ Divine Timing ਤੇ ਹੀ ਮਿਲਦੇ ਨੇ। ਤੁਸੀਂ ਸੋਚ ਸਕਦੇ ਹੋ, ਅਸੀਂ ਤਾਂ ਕਾਫੀ ਪਹਿਲਾਂ ਹੀ ਮਿਲ ਸਕਦੇ ਸੀ, ਪਰ ਡਿਵਾਈਨ ਜਾਣਦਾ ਹੈ ਕਿ ਉਸ ਸਮੇਂ ਤੁਸੀਂ ਸਪਿਰਚੁਅਲੀ ਜਾਂ ਫਿਰ ਇਮੋਸ਼ਨਲੀ ਤਿਆਰ ਨਹੀਂ ਸੀ। ਡਿਵਾਈਨ ਪਹਿਲਾਂ ਤੁਹਾਨੂੰ ਹੀਲਿੰਗ ਦੇ ਰਾਹ ਤੇ ਲਿਆਉਂਦਾ ਹੈ, ਤੁਹਾਡੇ ਕਾਰਮਿਕ ਲੈਸਨ ਕਲੀਅਰ ਕਰਵਾਉਂਦਾ ਹੈ, ਤੁਹਾਡੀ ਇਨਰ ਸਟਰੈਂਥ ਬਣਾਉਂਦਾ ਹੈ।
ਜਦੋਂ ਤੁਹਾਡੀ ਵਾਈਬ੍ਰੇਸ਼ਨ ਹਾਈ ਹੋ ਜਾਂਦੀ ਹੈ ਅਤੇ ਤੁਸੀਂ ਅਨਕੰਡੀਸ਼ਨਲ ਲਵ ਨੂੰ ਸਮਝ ਸਕਦੇ ਹੋ, ਉਦੋਂ ਡਿਵਾਈਨ ਤੁਹਾਨੂੰ ਆਪਣੇ ਟਵਿਨ ਫਲੇਮ ਨਾਲ ਮਿਲਾਉਂਦਾ ਹੈ। ਡਿਵਾਈਨ ਦਾ ਰੋਲ ਸਿਰਫ ਮਿਲਾਉਣ ਤੱਕ ਨਹੀਂ ਹੁੰਦਾ, ਬਲਕਿ ਉਸ ਤੋਂ ਪਹਿਲਾਂ ਟਵਿਨ ਫਲੇਮ ਨੂੰ ਹੀਲ ਕਰਵਾਉਣ ਦਾ ਵੀ ਹੁੰਦਾ ਹੈ। ਟਵਿਨ ਫਲੇਮ ਜਰਨੀ ਦਾ ਸਭ ਤੋਂ ਇੰਪੋਰਟੈਂਟ ਹਿੱਸਾ ਹੁੰਦਾ ਹੈ ਅਵੇਕਨਿੰਗ। ਇਹ ਅਵੇਕਨਿੰਗ ਡਿਵਾਈਨ ਵੱਲੋਂ ਹੁੰਦੀ ਹੈ। ਤੁਹਾਨੂੰ ਸਾਈਨ ਮਿਲਣੇ ਸ਼ੁਰੂ ਹੋ ਜਾਂਦੇ ਨੇ, dreams, numbers like 1111, inner calling, spiritual teachers ਮਿਲਣੇ। ਡਿਵਾਈਨ ਤੁਹਾਨੂੰ ਹੌਲੀ-ਹੌਲੀ ਈਗੋ, ਫੀਅਰ ਅਤੇ ਪਾਸਟ ਟਰਾਮਾ ਤੋਂ ਮੁਕਤ ਕਰਵਾਉਂਦਾ ਹੈ ਤਾਂ ਜੋ ਤੁਸੀਂ ਪਿਓਰ ਲਵ ਵਿੱਚ ਜੀ ਸਕੋ। ਡਿਵਾਈਨ ਤੁਹਾਨੂੰ ਆਪਣੇ ਟਵਿਨ ਫਲੇਮ ਨਾਲ ਮਿਲਾਉਣ ਲਈ ਕਈ ਸਾਈਨ ਦਿੰਦਾ ਹੈ, ਜਿਵੇਂ ਕਿ ਵਾਰ-ਵਾਰ 1111 ਜਾਂ 222 ਜਾਂ ਫਿਰ 333 ਵਰਗੇ ਐਂਜਲ ਨੰਬਰ ਵਾਰ-ਵਾਰ ਦਿਖਦੇ ਨੇ। ਡ੍ਰੀਮ ਵਿੱਚ ਆਪਣੇ ਟਵਿਨ ਫਲੇਮ ਨੂੰ ਦੇਖਣਾ, ਇੱਕ ਸਟਰੋਂਗ ਇਨਰ ਵੌਇਸ ਜੋ ਕਹਿੰਦੀ ਹੈ ਕਿ ਇਹ ਵੀ ਉਹ ਸੋਲ ਹੈ ਜਿਸ ਨੂੰ ਤੁਸੀਂ ਖੋਜ ਰਹੇ ਸੀ। ਟਵਿਨ ਫਲੇਮ ਜਰਨੀ ਸਿਰਫ ਰੋਮਾਂਸ ਲਈ ਨਹੀਂ ਹੁੰਦੀ। ਡਿਵਾਈਨ ਕਈ ਵਾਰ ਦੋਵਾਂ ਨੂੰ ਸੈਪਰੇਸ਼ਨ ਵਿੱਚ ਵੀ ਪਾਉਂਦਾ ਹੈ। ਇਹ ਸੈਪਰੇਸ਼ਨ ਕੋਈ ਪਨਿਸ਼ਮੈਂਟ ਨਹੀਂ ਹੁੰਦਾ, ਬਲਕਿ ਇੱਕ ਬਲੇਸਿੰਗ ਹੁੰਦੀ ਹੈ, ਕਿਉਂਕਿ ਇਸ ਸੈਪਰੇਸ਼ਨ ਵਿੱਚ ਦੋਵੇਂ ਆਪਣੀ ਸਪਿਰਚੁਅਲ ਗਰੋਥ ਕਰਦੇ ਨੇ। ਡਿਵਾਈਨ ਇਨਸ਼ੋਰ ਕਰਦਾ ਹੈ ਕਿ ਦੋਵੇਂ ਆਪਣੇ ਕਾਰਮਿਕ ਸਾਈਕਲ ਕੰਪਲੀਟ ਕਰਨ ਅਤੇ ਆਪਣੇ ਆਪ ਨੂੰ ਹੀਲ ਕਰਨ। ਇਹ ਪੌਜ਼ ਪੇਨਫੁਲ ਹੁੰਦਾ ਹੈ, ਪਰ without this stage reunion possible ਨਹੀਂ ਹੁੰਦਾ। ਡਿਵਾਈਨ ਟਵਿਨ ਫਲੇਮ ਨੂੰ ਮਿਲਾ ਕੇ ਸਿਰਫ ਪਰਸਨਲ ਹੈਪੀਨੈਸ ਨਹੀਂ ਦੇਣਾ ਚਾਹੁੰਦਾ, ਉਸ ਦਾ ਹਾਇਰ ਪਲਾਨ ਹੁੰਦਾ ਹੈ। ਟਵਿਨ ਫਲੇਮ ਨੂੰ ਮਿਲਾ ਕੇ ਡਿਵਾਈਨ ਚਾਹੁੰਦਾ ਹੈ ਕਿ ਇਹ ਦੋਵੇਂ ਧਰਤੀ ਤੇ ਰੌਸ਼ਨੀ ਅਤੇ ਅਨਕੰਡੀਸ਼ਨਲ ਲਵ ਨੂੰ ਫੈਲਾਉਣ। ਉਹਨਾਂ ਦਾ ਮਿਸ਼ਨ ਹੁੰਦਾ ਹੈ ਕਿ ਉਹ ਲੋਕਾਂ ਦੀ ਹੈਲਪ ਕਰਨ। ਟਵਿਨ ਫਲੇਮ ਦਾ ਮਿਲਾਪ ਸਿਰਫ ਦੋ ਇਨਸਾਨਾਂ ਦੀ ਕਹਾਣੀ ਨਹੀਂ, ਬਲਕਿ ਇਹ ਡਿਵਾਈਨ ਦਾ ਇੱਕ ਰੂਹਾਨੀ ਪਲਾਨ ਹੁੰਦਾ ਹੈ। ਡਿਵਾਈਨ ਹੀ ਕਰਤਾ ਹੈ, ਉਹ ਸੋਲ ਕੰਟਰੈਕਟ ਬਣਾਉਂਦਾ ਹੈ, Divine Timing ਸੈੱਟ ਕਰਦਾ ਹੈ, ਹੀਲਿੰਗ ਕਰਵਾਉਂਦਾ ਹੈ, ਸਾਈਨ ਵੀ ਦਿਖਾਉਂਦਾ ਹੈ ਅਤੇ ਅੰਤ ਵਿੱਚ ਰੀਯੂਨੀਅਨ ਵੀ ਕਰਵਾਉਂਦਾ ਹੈ। ਸਾਡੇ ਲਈ ਸਿਰਫ ਇੱਕੋ ਕੰਮ ਹੈ, ਡਿਵਾਈਨ ਤੇ ਟਰਸਟ ਕਰਨਾ।
ਪੇਸ਼ੈਂਸ ਰੱਖਣਾ ਅਤੇ ਅਨਕੰਡੀਸ਼ਨਲ ਲਵ ਨੂੰ ਆਪਣੇ ਦਿਲ ਵਿੱਚ ਜਗਾਉਣਾ। ਜਦੋਂ ਸਾਡੀ ਵਾਈਬ੍ਰੇਸ਼ਨ ਹਾਈ ਹੋ ਜਾਂਦੀ ਹੈ, ਡਿਵਾਈਨ ਖੁਦ ਹੀ ਸਾਨੂੰ ਉਸ ਰਾਹ ਤੇ ਚਲਾਉਂਦਾ ਹੈ ਅਤੇ ਸਾਡੀ ਰੂਹ ਨਾਲ ਮਿਲਾਉਂਦਾ ਹੈ ਜੋ ਸਾਡੀ ਸੋਲ ਦੀ ਦੂਜੀ ਅੱਧ ਹੁੰਦੀ ਹੈ, ਜਾਣੀ ਕਿ ਸਾਡਾ ਟਵਿਨ ਫਲੇਮ ਹੁੰਦਾ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕੀ ਜਾਣਨਾ ਚਾਹੁੰਦੇ ਹੋ। Thank you.